ਕਈ ਜਗ੍ਹਾ ਐਸੀਆਂ ਨੇ ਜਿੱਥੇ ਛੇ ਸੌ ਫੁੱਟ ਤੇ ਪਹੁੰਚ ਗਿਆ, ਛੇ ਸੌ ਫੁੱਟ ਤੇ।
हम लोगों से पूछ के सरकार चलाएंगे। अगर बल्ब भी बदलना हुआ ना किसी चौराहे, किसी गली का, तो हम लोगों को पूछेंगे ये बल्ब बदल दें, ये बल्ब बदल दें हम।
ਹਰ ਸਾਲ ਜਦੋਂ ਤੁਸੀਂ ਨਵਾਂ ਬੋਰ ਲਗਾਉਂਦੇ ਹੋ, ਹਰ ਸਾਲ ਨਵਾਂ ਬੋਰ ਲਗਾਉਂਦੇ ਹੋ, ਕਮ ਸੇ ਕਮ ਚਾਲੀ ਪੰਜਾਹ ਫੁੱਟ ਹੋਰ ਥੱਲੇ ਜਾਣਾ ਪੈ ਜਾਂਦਾ, ਨੋ ਰਿਟਰਨ ਵਾਲੀ ਪੋਜੀਸ਼ਨ ਤੇ ਪਹੁੰਚ ਜਾਣਾ।
ਤੇ ਆ ਜਦੋਂ ਜਿੱਤ ਗਏ ਨਾ ਬਾਨਵੇਂ, ਜਿਹੜੇ ਆ ਬੰਧੂਆ ਮਜ਼ਦੂਰ ਜਿਹਨੂੰ ਕਹਿਣਾ ਮੈਂ, ਇਹ ਬਾਨਵੇਂ ਜਦੋਂ ਜਿੱਤ ਗਏ, ਇਹਨਾਂ ਨੇ ਅੱਠ ਰਾਜ ਸਭਾ ਦੇ ਮੈਂਬਰ ਚੁਣ ਲਏ ਸੀਗੇ।
ਅਗਲੇ ਲੋਕ ਸਭਾ ਇਲੈਕਸ਼ਨ ਤੱਕ ਸ਼ਾਇਦ ਅਸੀਂ ਇਸ ਨੂੰ, ਇਹ ਡਿਕਲਾਈਨ ਨੂੰ ਚੈੱਕ ਕਰਨ ਦੇ ਕਾਬਿਲ ਹੀ ਨਾ ਰਹੀਏ।
ਕੌਣ ਬਣਾਏ ਰਾਜ ਸਭਾ ਦੇ ਮੈਂਬਰ?
ਇੰਨਾ ਕੁ ਬੁਰਾ ਹਾਲ ਹੋ ਹੋਣ ਜਾ ਰਿਹਾ ਜੇਕਰ ਆਪਾਂ ਹੁਣੇ ਨਾ ਸੁਧਰੇ, ਹੁਣੇ ਆਪਾਂ ਇਸ ਸਮੱਸਿਆ ਦਾ ਹੱਲ ਨਾ ਕੀਤਾ। ਹੁਣ ਜੋ ਲੋਕ ਸਭਾ ਇਲੈਕਸ਼ਨ ਦੇ ਵਿੱਚ ਸਾਰੇ ਕੈਂਡੀਡੇਟ ਜਿੰਨੇ ਖੜੇ ਨੇ, ਉਹ ਆਪਣੀ ਆਪਣੀਆਂ ਪਲਾਨ ਦੇ ਰਹੇ ਨੇ। ਸਾਡਾ ਅੱਜ ਦਾ ਮਕਸਦ ਇਹ ਆ ਕਿ ਇਹ ਜਿਹੜਾ ਪੰਜਾਬ ਦੀ ਹੋਂਦ ਦਾ ਮਸਲਾ, ਜਿਹੜਾ ਪੰਜਾਬ ਦੇ ਵਿੱਚ ਅੱਜ ਜੇਕਰ ਸਾਡੇ ਮੁਤਾਬਕ ਸਭ ਤੋਂ ਵੱਡੀ ਪ੍ਰੋਬਲਮ ਪੰਜਾਬ ਦੀ ਇਹ ਆ, ਜੇਕਰ ਸਾਡੀ ਜ਼ਮੀਨ ਹੀ ਬੰਜਰ ਹੋ ਗਈ, ਇੱਥੇ ਰਹਿ ਨਹੀਂ ਸਕਾਂਗੇ, ਰਹਿ ਨਹੀਂ ਸਕਾਂਗੇ, ਜ਼ਮੀਨ ਬੰਜਰ ਹੋ ਗਈ ਤੇ ਪੰਜਾਬ ਦੀ ਸਿਵਲਾਈਜੇਸ਼ਨ, ਪੰਜਾਬ ਦੀ ਹੋਂਦ ਨੂੰ ਖਤਰਾ। ਸਾਰੇ ਜਿੰਨੇ ਵੀ ਉਮੀਦਵਾਰ ਨੇ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ, ਇਹਦੇ ਵਿੱਚ ਸਾਰੇ ਆਪਣੀ ਆਪਣੀ ਪਲਾਨ ਦੇਣ ਕਿ ਉਹਨਾਂ ਦੀ ਕੀ ਪਲਾਨ ਹੈ, ਉਹ ਇਹ ਜਿਹੜੇ ਪੰਜਾਬ ਦੀ ਜ਼ਮੀਨ ਨੂੰ ਬੰਜਰ ਹੋਣੋਂ ਕਿਵੇਂ ਬਚਾਉਣਗੇ। ਇਹਦੇ ਵਿੱਚ ਸਾਡੀ ਮੀਡੀਆ ਨੂੰ ਬੇਨਤੀ ਆ ਕਿ ਦੇਖੋ, ਅਸੀਂ ਤਾਂ ਸਿਰਫ ਇੱਕ ਬੇਨਤੀ ਕਰ ਸਕਦੇ ਹਾਂ, ਪਰ ਮੀਡੀਆ ਦੀ ਨੂੰ ਬੇਨਤੀ ਆ ਕਿ ਤੁਸੀਂ ਪਹਿਲਾਂ ਵੀ ਇਸ ਮੁੱਦੇ ਤੇ ਬਹੁਤ ਸਾਥ ਦਿੱਤਾ, ਖਾਸ ਕਰਕੇ ਚੰਡੀਗੜ੍ਹ ਦੇ ਮੀਡੀਆ ਨੇ ਤਾਂ ਬਹੁਤ ਹੀ ਸਾਥ ਦਿੱਤਾ। ਵੈਸੇ ਤਾਂ ਸਾਰੇ ਪੰਜਾਬ ਦਾ ਮੀਡੀਆ ਇਹਦੇ ਬਾਰੇ ਬਹੁਤ ਹੀ ਵਰੀਡ ਆ, ਪਰ ਹੁਣ ਮੀਡੀਆ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਵੀ ਰਿਪੋਰਟਰ ਬੈਠੇ ਨੇ ਪੰਜਾਬ ਦੇ ਵਿੱਚ, ਉਹ ਜਾ ਜਾ ਕੇ ਆਪਣੇ ਕੈਂਡੀਡੇਟਸ ਨੂੰ, ਉਸ ਇਲਾਕੇ ਦੇ ਉਮੀਦਵਾਰਾਂ ਨੂੰ ਇਹ ਪੁੱਛਣ ਕਿ ਦੱਸੋ ਜੀ ਤੁਹਾਡੀ ਕੀ ਪਲਾਨ ਹੈ, ਜਿੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਹਾਡੀ ਆਪਣੀ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਜ਼ਮੀਨ ਨੂੰ ਬੰਜਰ ਹੋਣੋਂ ਕਿਵੇਂ ਬਚਾਉਣਾ। ਹੁਣੇ ਉਹਨਾਂ ਤੋਂ ਪਲਾਨ ਪੁੱਛੋ, ਸਿਰਫ ਗੱਲਾਂ ਨਹੀਂ, ਮੈਂ ਇਹ ਕਰੂੰ, ਮੈਂ ਉਹ ਕਰੂੰ, ਮੈਂ ਸੈਂਟਰ 'ਚ ਕਰੂੰ, ਮੈਂ ਇਹ ਕਰੂੰ, ਉਹ ਨਹੀਂ। ਪਲਾਨ ਦਿਓ ਕਿ ਤੁਸੀਂ ਕਿਵੇਂ ਬਚਾਉਣਾ, ਕੀ ਪਲਾਨ ਹੈ, ਕਿਸ ਤਰੀਕੇ ਨਾਲ ਤੁਸੀਂ ਬਚਾਉਣਾ ਪੰਜਾਬ ਦੀ ਜ਼ਮੀਨ ਨੂੰ ਬੰਜਰ ਹੋਣੋਂ। ਔਰ ਇਹ ਨਹੀਂ ਕਿ ਇਸ ਸਮੱਸਿਆ ਦਾ ਹੱਲ ਨਹੀਂ, ਸਮੱਸਿਆ ਦਾ ਹੱਲ ਹੈ, ਪਰ ਮਾਫ ਕਰਨਾ, ਬਦਕਿਸਮਤੀ ਸਾਡੀ ਇਹ ਆ ਕਿ ਅਜੇ ਤੱਕ ਸਾਡੀ ਪੋਲੀਟੀਕਲ ਕਲਾਸ ਦਾ ਇਸ ਪਾਸੇ ਨੂੰ ਧਿਆਨ ਨਹੀਂ ਗਿਆ, ਧਿਆਨ ਨਹੀਂ ਗਿਆ। ਇੱਕ ਹੱਲ ਸਮੱਸਿਆ ਦਾ ਲੱਭਿਆ ਸੀ ਜਿਹੜਾ ਸੀ ਕਿ ਝੋਨਾ ਸਿੱਧੀ ਬਿਜਾਈ ਨਾਲ ਕਰੋ। ਜਦੋਂ ਸਿੱਧੀ ਬਿਜਾਈ ਨਾਲ ਝੋਨਾ ਕਰਦੇ ਆ ਤਾਂ ਪਾਣੀ ਤਕਰੀਬਨ ਪੰਜਵਾਂ ਛੇਵਾਂ ਹਿੱਸਾ ਹੀ ਲੱਗਦਾ, ਔਰ ਛੇ ਔਰ ਜਿਹੜੀ ਸਿੱਧੀ ਬਿਜਾਈ ਨਾਲ ਜਿਹੜਾ ਝੋਨਾ ਬੀਜਦੇ ਸੀ, ਉਹ ਜਿੰਨਾ ਪਹਿਲਾਂ ਬੀਜਦੇ ਸੀ ਉਹ ਵੀ ਘਟੀ ਜਾਂਦਾ। ਦੋ ਹਜ਼ਾਰ ਇੱਕੀ ਚ ਛੇ ਲੱਖ ਛੇ ਲੱਖ ਏਕੜ ਦੋ ਹਜ਼ਾਰ ਇੱਕੀ ਚ ਬੀਜਿਆ ਸੀ। ਦੋ ਹਜ਼ਾਰ ਬਾਈ ਚ ਜੋ ਮੌਜੂਦਾ ਸਰਕਾਰ ਆਈ, ਉਹਨਾਂ ਨੇ ਕਿਹਾ ਸੀ ਪੰਦਰਾਂ ਸੌ ਰੁਪਏ ਮੁਆਵਜ਼ਾ ਦੇਵਾਂਗੇ, ਤੇ ਅਸੀਂ ਇਸ ਵਾਰੀ ਬਾਈ ਲੱਖ ਕਿੱਲੇ, ਮਤਲਬ ਕਿ ਵਨ ਥਰਡ, ਵਨ ਥਰਡ ਨਹੀਂ ਵਨ ਫੋਰਥ ਬਣ ਜਾਂਦਾ ਪਝੱਤਰ ਲੱਖ ਦੇ ਉੱਤੇ, ਕਿ ਬਾਈ ਲੱਖ ਕਿੱਲੇ ਅਸੀਂ ਸਿੱਧੀ ਬਿਜਾਈ ਨਾਲ ਬੀਜਾਂਗੇ। ਪਰ ਦੋ ਹਜ਼ਾਰ ਬਾਈ ਦੇ ਵਿੱਚ ਦੋ ਲੱਖ ਵੀਹ ਹਜ਼ਾਰ ਕਿੱਲੇ ਬੀਜੇ ਗਏ, ਦੋ ਲੱਖ ਵੀਹ ਹਜ਼ਾਰ। ਮਤਲਬ ਕਿ ਜਿਹੜਾ ਸਮੱਸਿਆ ਦਾ ਹੱਲ ਹੈ, ਉਸ ਤੋਂ ਬਾਅਦ ਆ ਦੋ ਹਜ਼ਾਰ ਤੇਈ ਦੇ ਵਿੱਚ ਤਾਂ ਮਤਲਬ ਕਿ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ। ਹੁਣ ਜੇ ਆਪਾਂ ਦੇਖਿਆ ਜਾਵੇ, ਜਿਹੜਾ ਸਿੱਧੀ ਬਿਜਾਈ ਨਾਲ ਝੋਨਾ ਬੀਜਣਾ, ਉਹਦੇ ਨਾਲ ਪਾਣੀ ਦੀ ਇੰਨੀ ਬਚਤ ਆ ਤੇ ਨਾਲ ਦੀ ਨਾਲ ਸਰਕਾਰ ਨੂੰ ਬਚਤ ਆ, ਕਿਸਾਨ ਨੂੰ ਤਾਂ ਇਹਦੀ ਬਚਤ ਹੈ, ਪਨੀਰੀ ਦੀ ਬਚਤ ਤੋਂ ਸਾਰੀਆਂ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਸਰਕਾਰ ਕਮ ਸੇ ਕਮ ਨਹੀਂ ਤਾਂ ਚਾਰ ਤੋਂ ਪੰਜ ਹਜ਼ਾਰ ਰੁਪਈਆ ਸਰਕਾਰ ਨੂੰ ਬਚਤ ਹੁੰਦੀ ਆ ਉਹਦੇ ਨਾਲ, ਕਿਉਂਕਿ ਜਿਹੜੀ ਮੁਫਤ ਬਿਜਲੀ ਸਰਕਾਰ ਦਿੰਦੀ ਆ, ਜਿਸ ਮੋਟਰ ਨੇ ਜਿੰਨਾ ਕਰਨਾ ਉਦੋਂ ਪੰਜਵਾਂ ਹਿੱਸਾ, ਜਿਹਨੇ ਕਿਸੇ ਨੇ ਦੋ ਸੌ ਯੂਨਿਟ ਵਰਤੇ ਆ ਤੇ ਸਿੱਧੀ ਬਿਜਾਈ ਦੇ ਨਾਲ ਉਹਨੇ ਮੁਸ਼ਕਲ ਨਾਲ ਤੀਹ ਚਾਲੀ ਯੂਨਿਟ ਯੂਨਿਟ ਲੱਗਣੇ ਆ। ਤੇ ਗਰਮੀਆਂ ਦੇ ਦਿਨਾਂ ਵਿੱਚ ਇੰਨੇ ਮਹਿੰਗੇ ਰੇਟ ਦੇ ਉੱਤੇ ਸਰਕਾਰ ਜਿਹੜੀ ਬਿਜਲੀ ਖਰੀਦਦੀ ਆ, ਉਸ ਜੇਕਰ ਇਹ ਪਾਸੇ ਨੂੰ ਚਲ ਜਾਓ ਉਹਦੀ ਕੋਈ ਲੋੜ ਨਹੀਂ ਪਊਗੀ। ਕਮ ਸੇ ਕਮ ਨਹੀਂ ਤਾਂ ਚਾਰ ਤੋਂ ਪੰਜ ਹਜ਼ਾਰ ਰੁਪਇਆ ਸਰਕਾਰ ਦੀ ਬਚਤ ਆ। ਹਰਿਆਣੇ ਦੇ ਵਿੱਚ ਮੁਫਤ ਬਿਜਲੀ ਨਹੀਂ ਹੈ, ਪਰ ਫਿਰ ਵੀ ਹਰਿਆਣਾ ਸਿੱਧੀ ਬਿਜਾਈ ਦੇ ਵਾਸਤੇ ਚਾਰ ਹਜ਼ਾਰ ਰੁਪਇਆ ਪਰ ਕਿੱਲਾ ਦੇ ਰਿਹਾ। ਪਰ ਪੰਜਾਬ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਹੋਈ ਕਿ ਕੀ ਮੁਆਵਜ਼ਾ ਦਿੱਤਾ ਜਾਏਗਾ। ਅਜੇ ਤੱਕ ਵੀ ਝੋਨੇ ਦਾ ਸੀਜ਼ਨ ਆਉਣ ਵਾਲਾ, ਅਜੇ ਤੱਕ ਪੰਜਾਬ ਸਰਕਾਰ ਨੇ ਕੋਈ ਅਨਾਉਂਸਮੈਂਟ ਨਹੀਂ ਕੀਤੀ ਕਿ ਸਿੱਧੀ ਬਿਜਾਈ ਵਾਲਿਆਂ ਨੂੰ ਕਿੰਨਾ ਕਿੰਨੇ ਦਿੱਤੇ ਜਾਣਗੇ। ਅਸੀਂ ਇਹ ਕਹਿੰਦੇ ਆ, ਸਰਕਾਰ ਨੇ ਆਪਣੇ ਜੇਬ ਚੋਂ ਨਾ ਦਿਓ, ਉਹ ਜਿੰਨਾ ਕਿਸਾਨ ਦੀ ਮਿਹਨਤ ਨਾਲ ਸਰਕਾਰ ਦਾ ਫਾਇਦਾ ਹੋਇਆ ਉਹ ਤਾਂ ਉਹਨਾਂ ਨੂੰ ਦੇ ਦਿਓ। ਚਾਰ ਪੰਜ ਹਜ਼ਾਰ ਰੁਪਈਆ ਜਿਹੜਾ ਬਚ ਰਿਹਾ, ਕਮ ਸੇ ਕਮ ਉਹ ਤਾਂ ਸਰਕਾਰ ਕਿਸਾਨ ਨੂੰ ਦੇਵੇ, ਤਾਂ ਕਿ ਇਹ ਜਿਹੜੀ ਇਹ ਪ੍ਰੋਬਲਮ ਵਾਲੇ ਦੇ ਹੱਲ ਵਾਲੇ ਪਾਸੇ ਨੂੰ ਆਪਾਂ ਚੱਲੀਏ। ਪੂਰਾ ਹੱਲ ਨਹੀਂ ਨਿਕਲਣਾ, ਪਰ ਉਸ ਪਾਸੇ ਨੂੰ ਆਪਾਂ ਚੱਲੀਏ। ਹੁਣ ਅੱਜ ਜਿਹੜਾ ਸਾਨੂੰ ਮਤਲਬ ਕਿ ਅੱਜ ਮਕਸਦ ਤੁਹਾਨੂੰ ਸਾਰਿਆਂ ਨੂੰ ਤਕਲੀਫ ਦੇਣ ਦਾ ਇਹ ਆ ਕਿ ਮੀਡੀਆ ਸਾਥ ਦੇਵੇ ਇਹ ਮੁੰਡਾ ਸਾਡੇ ਨਾਲੋਂ ਜ਼ਿਆਦਾ ਤਰੀਕੇ ਵਧੀਆ ਤਰੀਕੇ ਨਾਲ ਮੀਡੀਆ ਨੂੰ ਟੇਕਅਪ ਕਰ ਸਕਦਾ ਤੇ ਜਗ੍ਹਾ ਜਗ੍ਹਾ ਦੇ ਉੱਤੇ ਜਿੰਨੇ ਵੀ ਉਮੀਦਵਾਰ ਆ, ਉਹ ਸਾਰਿਆਂ ਤੋਂ ਜਾ ਕੇ ਉਹਨਾਂ ਦੀ ਪਲਾਨ ਪੁੱਛੋ ਕਿ ਪੰਜਾਬ ਦੀ ਜ਼ਮੀਨ ਨੂੰ ਬੰਜਰ ਹੋਣ ਦੀ ਪਲਾਨ ਤੁਹਾਡੀ ਕੀ ਆ, ਉਹ ਪਲਾਨ ਆਪਣੀ ਦੇਣ। ਇਹ ਤੁਹਾਨੂੰ ਬੇਨਤੀ ਆ। ਡਾਕਟਰ ਅਵਤਾਰ ਸਿੰਘ ਜੀ ਹੁਣ ਤਾਂ ਦੱਸਣਗੇ, ਇਹਨਾਂ ਨੇ ਜਿਨ੍ਹਾਂ ਨੇ ਇੱਕ ਇਸ ਸਮੱਸਿਆ ਦਾ ਹੱਲ ਬਹੁਤ ਵਧੀਆ ਤਰੀਕੇ ਨਾਲ ਨਿਕਾਲਿਆ, ਸਕਸੈਸਫੁਲ ਨਿਕਾਲਿਆ। ਤੇ ਇਹ ਜੇਕਰ ਜਿਹੜੇ ਉਮੀਦਵਾਰ ਨੂੰ ਨਾ ਇਸ ਦੇ ਬਾਰੇ ਜਾਣਕਾਰੀ ਹੋਵੇ ਤਾਂ ਇਸ ਸਮੱਸਿਆ ਦਾ ਇੱਕ ਹੱਲ, ਅਸੀਂ ਨਹੀਂ ਕਹਿੰਦੇ ਇਕੱਲਾ ਹੱਲ ਇਹੀ ਆ ਜੋ ਡਾਕਟਰ ਅਵਤਾਰ ਸਿੰਘ ਨੇ ਨਿਕਾਲਿਆ, ਇੱਕ ਹੱਲ ਇਹ ਵੀ ਹੈ, ਹੋਰ ਵੀ ਹੋਣਗੇ।